ਇੱਕ ਰੇਡੀਓ ਚੱਲ ਰਿਹਾ ਕੈਨੇਡਾ ਦੇ ਵਿੱਚ, ਉਹ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਆਪਣੇ ਰਾਤ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਹੈ ਜਦੋਂ ਚੱਲਦੇ ਆ। ਉਹਨਾਂ ਦਾ ਐਂਕਰ ਜਿਹੜਾ ਪੱਤਰਕਾਰ ਹੈ, ਜਿਹੜਾ ਚਲਾ ਰਿਹਾ ਕੈਂਪ ਰੇਡੀਓ ਨੂੰ, ਉਹਨੇ ਅਪੀਲ ਕੀਤੀ ਕੈਨੇਡਾ ਦੇ ਵਿੱਚ ਬੈਠੇ, ਬਈ ਮੈਂ ਸੋਨੂੰ ਰੇਡੀਓ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਦਾ ਹਾਂ ਕਿ ਆਪਾਂ ਤਿੰਨ ਵਾਰੀ ਖਾਣਾ ਖਾਂਦੇ ਆ, ਡੱਲੇਵਾਲ ਸਾਹਿਬ ਦੇ ਸਿਹਤ ਵਾਸਤੇ ਇੱਕ ਡੰਗ ਦੀ ਕੌਫੀ ਛੱਡ ਦਿਓ। ਉਹ ਸੁਣਿਆ ਹੋਣਾ ਤੁਸੀਂ ਸਾਰਿਆਂ ਨੇ, ਬਈ ਇੱਕ ਡੰਗ ਦੀ ਕੌਫੀ ਛੱਡ ਕੇ ਜਿਹੜੇ ਭਾਰਤ ਦੇ ਵਿੱਚ, ਜਿਹੜੇ ਖਨੌਰੀ ਮੋਰਚੇ ਦੇ ਵਿੱਚ ਕਿਸਾਨ, ਸਾਡੀਆਂ ਭੈਣਾਂ, ਮਾਤਾ ਬੈਠੀਆਂ ਨੇ, ਇਹਦੇ ਲਈ ਲੰਗਰ ਦੇ ਵਿੱਚ ਹਿੱਸਾ ਪਾ ਦਿਓ।